Punjab ਅੰਦਰ ਕਿਸਾਨੀ ਸੰਘਰਸ਼ ਦੀ ਇਬਾਦਤ ਹਰ ਰੋਜ਼ ਨਵੀਂ ਸਲੇਟ ਉੱਤੇ ਕਿ ਕਿਸਾਨੀ ਧਿਰ ਦੀ ਮੇਨ ਸਟਰੀਮ ਉਹਨਾਂ ਵੱਲੋਂ ਵੀ ਅੱਜ ਇੱਕ ਵੱਡੇ ਸੰਘਰਸ਼ ਦਾ ਐਲਾਨ ਕਰ ਦਿੱਤਾ ਹੈ। ਪੰਜ ਮਾਰਚ ਤੋਂ ਚੰਡੀਗੜ੍ਹ ਦੇ ਵਿੱਚ ਪੱਕੇ ਮੋਰਚੇ ਦਾ ਐਲਾਨ ਕੀਤਾ ਗਿਆ। ਇਸ ਤੋਂ ਪਹਿਲਾਂ ਐਸਕੇਐਮ ਜਿਹੜਾ ਗੈਰ ਸਿਆਸੀ ਧਿਰ ਵੱਲੋਂ ਸ਼ੰਭੂ ਤੇ ਖਨੌਰੀ ਮੋਰਚਾ ਆਰੰਭਿਆ ਹੋਇਆ। ਖੈਰ, ਸਵਾਲ ਹੈ ਕਿ ਕੀ ਇਹ ਜਿਹੜੀਆਂ ਕਿਸਾਨੀ ਮੰਗਾਂ ਮਸਲੇ ਉਹ ਅਮਲੀ ਤੌਰ ਤੇ ਕਦੇ ਪ੍ਰਵਾਨ ਹੋਣਗੇ ਜਾਂ ਇਹ ਕਹਾਣੀ ਸੰਘਰਸ਼ਾਂ ਤੱਕ ਹੀ ਸੀਮਿਤ ਰਹੇਗੀ, ਕੇਂਦਰ ਸਰਕਾਰ ਨਾਲ ਗੱਲਾਂ ਬਾਤਾਂ ਤੱਕ ਹੀ ਸੀਮਿਤ ਰਹੇਗੀ? ਲੰਘੇ ਕੱਲ੍ਹ ਹੀ ਹਾਲੇ ਜਿਹੜੀ ਹੈ ਐਸਕੇਐਮ ਗੈਰ ਸਿਆਸੀ ਦੀ ਕੇਂਦਰੀ ਧਿਰ ਦੇ ਨਾਲ ਚੰਡੀਗੜ੍ਹ ਦੇ ਵਿੱਚ ਬੈਠਕ ਹੋਈ। ਦੂਜੇ ਬੰਨੇ ਗਿਆਨੀ ਹਰਪ੍ਰੀਤ ਸਿੰਘ ਸਾਬਕਾ ਜਥੇਦਾਰ, ਉਹਨਾਂ ਨੇ ਉਹਨਾਂ ਵੱਲੋਂ Punjab ਦੇ ਵਿੱਚ ਧੂੰਆਂਧਾਰ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ। ਕਿਹਦੇ ਖਿਲਾਫ? ਭਗੌੜਾ ਦਲ ਦੇ ਖਿਲਾਫ। ਖੈਰ, ਅੱਜ Punjab ਦੇ ਵਿੱਚ ਉਹਨਾਂ ਨੇ ਤਿੰਨ ਸਮਾਗਮਾਂ ਦੇ ਵਿੱਚ ਵੱਡੇ ਪੱਧਰ ਉੱਤੇ ਇਹ ਜਿਹੜਾ ਪ੍ਰਚਾਰ ਮੁਹਿੰਮ ਆਰੰਭੀ। ਦੱਸਿਆ ਜਾਂਦਾ ਹੈ ਕਿ Punjab ਦੇ ਵਿੱਚ ਅਗਲੇ ਸਮੇਂ ਦੋ ਦਰਜਨ ਦੇ ਕਰੀਬ ਪ੍ਰੋਗਰਾਮਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੀ ਸ਼ਿਰਕਤ ਹੋ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਸੁਧਾਰ ਧਿਰ ਦੀ ਲੀਡਰਸ਼ਿਪ ਵੱਲੋਂ ਉਹਨਾਂ ਦੇ ਪ੍ਰੋਗਰਾਮ ਜਿਹੜੇ ਅਗਲੇ ਸਮੇਂ ਵੱਡੇ ਪੱਧਰ ਉੱਤੇ ਬਣਾਏ ਜਾ ਰਹੇ ਨੇ। ਵੇਖਣਾ ਹੋਵੇਗਾ ਕਿ ਗਿਆਨੀ ਹਰਪ੍ਰੀਤ ਸਿੰਘ ਅਕਾਲੀ ਦਲ ਬਾਦਲ ਨੂੰ ਕਿੰਨਾ ਕੁ ਡੈਂਟ ਪਾਉਣ ਦੇ ਵਿੱਚ ਸਮਰੱਥ ਹੋਣਗੇ। ਹਾਲੇ ਤੱਕ ਉਹ ਬਾਦਲਾਂ ਨੂੰ ਭਗੌੜੇ ਦਲ ਵਜੋਂ ਜ਼ਰੂਰ ਵੱਡੇ ਪੱਧਰ ਉੱਤੇ ਪੇਸ਼ ਕਰਨ ਦੇ ਵਿੱਚ ਅੱਗੇ ਵਧਦੇ ਵਿਖਾਈ ਦੇ ਰਿਹਾ। ਖੈਰ, ਅਮਰੀਕਾ ਤੋਂ ਦੂਜਾ ਜਹਾਜ਼ ਜਿਹੜੇ ਡਿਪੋਰਟ ਹੋਏ ਨੇ, ਜਿਨ੍ਹਾਂ ਨੂੰ ਫੜ ਫੜ ਕੇ ਅਮਰੀਕਾ Bharat ਭੇਜ ਰਿਹਾ, ਅੱਜ ਇੱਕ ਸੌ ਸਤਾਹਠ ਯਾਨੀ ਕਿ ਗੈਰ ਕਾਨੂੰਨੀ ਪ੍ਰਵਾਸੀ ਕਹਿ ਸਕਦੇ ਹਾਂ, ਉਹਨਾਂ ਦਾ ਜਹਾਜ਼ ਅੱਜ Bharat ਉੱਤੇ ਉਤਰ ਰਿਹਾ, ਜਿਹਦੇ ਵਿੱਚ ਸਤਾਹਠ ਪੰਜਾਬੀ ਨੇ। ਖੈਰ, ਅਜਿਹੇ ਸਾਰੇ ਅੱਜ ਦੇ ਮਾਮਲੇ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਟ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ ਈ-ਮਿਸ਼ਨ ਪੰਜਾਬੀ ਨੂੰ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿਸਾਨ ਹਲਕਿਆਂ ਨਾਲ ਜੁੜੀ। ਪੂਰੇ Bharat ਦੇ ਵਿੱਚ ਐਸਕੇਐਮ ਇਹਨੀ ਦਿਨੀ ਵੱਡੇ ਪੱਧਰ ਉੱਤੇ ਸਰਗਰਮ ਹੈ। ਚੰਡੀਗੜ੍ਹ ਦੇ ਵਿੱਚ ਅੱਜ ਐਸਕੇਐਮ ਦੀ ਬੈਠਕ ਹੁੰਦੀ ਹੈ ਤੇ ਚੰਡੀਗੜ੍ਹ ਲਈ ਇੱਕ ਪੰਜ ਮਾਰਚ ਤੋਂ ਪੱਕੇ ਮੋਰਚੇ ਦਾ ਐਲਾਨ ਕਰ ਦਿੱਤਾ ਗਿਆ। ਸਵਾਲ ਹੈ ਕਿ ਕੀ ਕਿਸਾਨ ਜਿਹੜੀਆਂ ਕਿਸਾਨੀ ਮੰਗਾਂ ਲਈ ਉਹ ਸੰਘਰਸ਼ਾਂ ਤੱਕ ਹੀ ਕਹਾਣੀ ਰਹੇਗੀ, ਕੇਂਦਰ ਨਾਲ ਗੱਲਾਂ ਬਾਤਾਂ ਤੱਕ ਹੀ ਮਾਮਲਾ ਰਹੇਗਾ ਜਾਂ ਅੱਗੇ ਵਧੇਗਾ? ਅੱਗੇ ਵਧਣਾ ਮਤਲਬ ਪਹਿਲੇ ਕਿਸਾਨ ਮੋਰਚੇ ਵਾਂਗ ਮੰਗਾਂ ਪ੍ਰਵਾਨ ਕਰੇ ਕੇਂਦਰ ਸਰਕਾਰ। ਮੰਗਾਂ ਭਾਵੇਂ ਬਹੁਤ ਵੱਡੀਆਂ ਨੇ, ਪਰ ਕੇਂਦਰ ਲਈ ਉਹ ਕੁਝ ਵੀ ਨਹੀਂ। ਕੀ ਮੰਨਦੇ ਆ ਕਿ ਕਿਸਾਨ ਸੰਘਰਸ਼ਾਂ ਤੱਕ ਹੀ ਸੀਮਿਤ ਰਹਿਣਗੇ ਜਾਂ ਮੰਗਾਂ ਮਨਵਾਉਣ ਦੇ ਵਿੱਚ ਵੀ ਜਿਹੜੀ ਉਹ ਆਪਣਾ ਜਿਹੜਾ ਇੱਕ ਹੱਲਾ ਬੋਲ ਸਕਣਗੇ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਸ ਤਰ੍ਹਾਂ ਦੀਆਂ ਪ੍ਰਸਥਿਤੀਆਂ Punjab ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ ਵਿਸ਼ਵ ਪੱਧਰ ਤੇ ਬਣ ਰਹੀਆਂ ਨੇ, ਕਿਸਾਨੀ ਦੇ ਲਈ ਬੜਾ ਇੱਕ ਸੰਕਟ, ਬੜਾ ਗੰਭੀਰ ਸੰਕਟ ਬਣ ਚੁੱਕਿਆ ਕਿਸਾਨੀ ਦੀ ਹੋਂਦ ਦੇ ਲਈ। ਇਸ ਕਰਕੇ ਕਿਸਾਨ ਸੰਘਰਸ਼ ਦੇ ਰਾਹ ਪੈ ਰਹੇ ਨੇ, ਜਿਹੜਾ ਕਿ ਪਹਿਲਾਂ ਵੀ ਲੰਬਾ ਸੰਘਰਸ਼ ਕਰਕੇ ਉਹਨਾਂ ਨੇ ਕੇਂਦਰ ਦੇ ਖਿਲਾਫ ਆਪਣੀਆਂ ਮੰਗਾਂ ਮਨਵਾਈਆਂ ਸਨ ਤੇ ਹੁਣ ਫੇਰ ਉਹਨਾਂ ਨੂੰ ਮੰਗਾਂ ਨੂੰ ਲਾਗੂ ਕਰਾਉਣ ਦੇ ਲਈ, ਆਪਣੀਆਂ ਹੋਰ ਮੰਗਾਂ ਦੇ ਲਈ ਕਿਸਾਨ ਆਪਣੇ ਸੰਘਰਸ਼ ਦੇ ਰਾਹ ਪੈ ਰਹੇ ਨੇ ਤੇ ਪੰਜ ਮਾਰਚ ਤੋਂ ਚੰਡੀਗੜ੍ਹ ਵਿਖੇ ਇੱਕ ਵੱਡਾ ਮੋਰਚਾ ਲੱਗ ਰਿਹਾ ਹੈਗਾ। ਪਰ ਦੇਖਿਆ ਜਾਵੇ ਜਿਸ ਤਰ੍ਹਾਂ ਦੀ ਸਰਕਾਰਾਂ ਦੀਆਂ ਸ਼ਕਤੀਆਂ ਨੇ, ਸਰਕਾਰ ਦਾ ਦਬਾਅ ਹੈ, ਸਰਕਾਰ ਦੇ ਪਾਸ ਸਾਧਨ ਨੇ ਤੇ ਸਰਕਾਰ ਦੀਆਂ ਆਪਣੀਆਂ ਨੀਤੀਆਂ ਨੇ, ਉਹ ਉਹ ਉਹਦੀ ਇੱਛਾ ਹੋਏਗੀ ਕਿ ਇਸ ਮਾਮਲੇ ਨੂੰ ਲਟਕਾਇਆ ਜਾਵੇ ਜਾਂ ਇਸ ਮਾਮਲੇ ਨੂੰ ਆਪਣੇ ਆਪ ਹੀ ਹੰਭਾ ਕੇ ਖਤਮ ਕੀਤਾ ਜਾਵੇ, ਕਿਉਂਕਿ ਅਸਲ ਦੇ ਵਿੱਚ ਜੇ ਦੇਖਿਆ ਜਾਵੇ ਤਾਂ Punjab ਬਾਰੇ ਜਿਹੜਾ ਕੇਂਦਰ ਸਰਕਾਰ ਦਾ ਜਾਂ ਜੇ ਆਪਾਂ ਮੰਨਿਆ ਜਾਵੇ ਜਿਹੜਾ Punjab ਇੱਕ ਬਾਰਡਰ ਸਟੇਟ ਆ, Punjab ਸੰਬੰਧੀ ਇੱਕ ਨਵੀਂ ਕੋਈ ਤਜਰਬਾਤੀ ਇਹ ਗੇਮ ਵੀ ਸ਼ਾਇਦ ਕੇਂਦਰ ਸਰਕਾਰ ਦੇ ਵਿਚਾਰ ਅਧੀਨ ਹੋਵੇ, ਜਿੱਥੋਂ ਕਿ ਅਗਲੀਆਂ ਚੋਣਾਂ ਦੇ ਵਿੱਚ ਰਾਜਸੀ ਪੱਤਾ ਵੀ, ਰਾਜਸੀ ਲਾਹਾ ਵੀ ਲਿਆ ਜਾ ਸਕੇ ਔਰ Punjab ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਜਿਵੇਂ ਸਿਰਜਿਆ ਜਾ ਰਿਹਾ। Punjab ਕਿਉਂਕਿ ਸਰਹੱਦੀ ਸੂਬਾ ਹੋਣ ਦੇ ਨਾਲ ਇੱਕ ਖੁਸ਼ਹਾਲ ਸੂਬਾ ਸੀ, Punjab ਅਗਵਾਈ ਕਰਦਾ ਸੀ ਹਰੇਕ ਫੀਲਡ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਕਿਸੇ ਵੇਲੇ Punjab ਦੀ ਤੂਤੀ ਬੋਲਦੀ ਸੀ, ਪਰੰਤੂ ਹੁਣ Punjab ਦੇ ਵਿੱਚ ਇੰਨੀਆਂ ਦਰਪੇਸ਼ ਸਮੱਸਿਆਵਾਂ ਨੇ, ਬੇਰੁਜ਼ਗਾਰੀ ਦੀ ਸਮੱਸਿਆ, ਨਸ਼ਿਆਂ ਦੀ ਸਮੱਸਿਆ, ਲਾਅ ਐਂਡ ਆਰਡਰ ਦੇ ਗੈਂਗਸਟਰ ਦੀ ਸਮੱਸਿਆ ਤੇ ਗੁਆਂਢੀ ਦੇਸ਼ ਦੇ ਵਿੱਚੋਂ ਸਮਗਲ ਹੋ ਕੇ ਆਉਂਦੇ ਨਸ਼ਿਆਂ ਦੀ ਸਮੱਸਿਆ, ਬਹੁਤ ਕੁਛ ਸਮੱਸਿਆ ਹੈਗੀ ਹੈ ਇਸ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆਵਾਂ ਦੇ ਨਾਲ ਦੋ ਚਾਰ ਹੋਣਾ ਪੈ ਰਿਹਾ। ਹੁਣ ਜਿਹੜੀ ਤਾਜ਼ਾ ਤਰੀਨ ਇੱਕ ਸਮੱਸਿਆ ਹੈ ਜਿਹੜੀ ਕਿ ਪ੍ਰਵਾਸ ਦੀ, ਜਿਹੜੀ ਸਭ ਤੋਂ ਵੱਡੀ ਸਮੱਸਿਆ ਸੀ, Punjab ਦੇ ਵਿੱਚੋਂ ਗਏ ਸੀ ਤੇ ਹੁਣ ਅਮਰੀਕਾ ਤੋਂ ਜਿਵੇਂ ਆਵਾਸ ਹੋ ਰਿਹਾ, ਉੱਥੋਂ ਫੜ ਫੜ ਕੇ ਬੰਦਿਆਂ ਨੂੰ ਭੇਜਿਆ ਜਾ ਰਿਹਾ, ਜਹਾਜ਼ ਭਰ ਭਰ ਆ ਰਹੇ ਨੇ, ਉਹ ਵੀ Punjab ਦੇ ਲਈ ਇੱਕ ਬਹੁਤ ਵੱਡੀ ਸਮੱਸਿਆ ਹੈ। ਇਸ ਤਰ੍ਹਾਂ ਦੇ ਜਿਹੜੇ ਗੰਭੀਰ ਮਸਲੇ ਨੇ, ਇਹਨਾਂ ਤੋਂ ਪੈਂਡਾ ਛਡਾਉਣ ਦੇ ਲਈ ਕੇਂਦਰ ਸਰਕਾਰ ਚਾਹ ਰਹੀ ਹੈ ਵੀ ਕਿਧਰੇ ਪਾਸੇ ਨੂੰ ਹੋਰ ਧਿਆਨ ਡਾਇਵਰਟ ਕੀਤਾ ਜਾਵੇ, ਕਿਉਂਕਿ ਜਿਹੜੇ ਮਸਲੇ ਨੇ ਇਹ ਸਾਰੇ ਤਕਰੀਬਨ ਕਿਸਾਨੀ ਦੇ ਨਾਲ ਵੀ ਸੰਬੰਧਿਤ ਨੇ, ਚਾਹੇ ਪ੍ਰਵਾਸ ਦਾ ਮਸਲਾ ਉਹ ਵੀ ਕਿਸਾਨੀ ਦੇ ਵਿੱਚ ਹੀ ਆ ਜਾਂਦਾ, ਨਸ਼ਿਆਂ ਦੇ ਵਿੱਚ ਹੈ ਉਹ ਵੀ ਕਿਸਾਨਾਂ ਦੇ ਧੀਆਂ ਪੁੱਤ ਜਿਹੜੇ ਨਸ਼ੇੜੀ ਹੋ ਰਹੇ ਨੇ ਜਾਂ ਮਰ ਰਹੇ ਨੇ, ਮੌਤਾਂ ਹੋ ਰਹੀਆਂ ਨੇ, ਕਿਸਾਨ ਸੁਈਸਾਈਡ ਕਰ ਰਹੇ ਨੇ, ਕਰਜ਼ਿਆਂ ਦੀ ਸਮੱਸਿਆ। ਇਸ ਸੰਬੰਧ ਦੇ ਵਿੱਚ ਕਿਸਾਨਾਂ ਦੇ ਵਿੱਚ ਵੀ ਬਹੁਤ ਗੰਭੀਰ ਸਮੱਸਿਆ ਹੈ ਤੇ ਬੜਾ ਨਿਰਾਸ਼ਤਾ ਦਾ ਆਲਮ ਵੀ ਹੈ, ਆਕਰੋਸ਼ ਵੀ ਹੈ। ਇਸ ਸੰਬੰਧ ਦੇ ਵਿੱਚ ਜਿਵੇਂ ਹੁਣ ਕਿਸਾਨਾਂ ਨੇ ਆਪਣਾ ਮੋਰਚੇ ਦਾ ਐਲਾਨ ਕੀਤਾ, ਸਰਕਾਰ ਚਾਹੇਗੀ ਕਿ ਇਸ ਮੋਰਚੇ ਨੂੰ ਕਿਸ ਤਰ੍ਹਾਂ ਲੈਂਦੀ ਹੈ ਤੇ ਇਸ ਦੇ ਵਿੱਚੋਂ ਕੀ ਸਿੱਟੇ ਨਿਕਲਦੇ ਨੇ। ਜਿਸ ਤਰ੍ਹਾਂ ਕਿ ਪੋਲੀਟੀਕਲ ਪਾਰਟੀਆਂ ਨੇ, ਉਹ ਬੜੀਆਂ ਘਾਗ ਪਾਰਟੀਆਂ ਨੇ, ਉਹਨਾਂ ਦੇ ਬੜੇ ਸਾਧਨ ਨੇ, ਬੜਾ ਕੁਛ ਹੈਗਾ, ਤੇ ਕਿਸਾਨ ਜਿਹੜੀਆਂ ਜਥੇਬੰਦੀਆਂ ਨੇ ਇੱਕ ਪ੍ਰੈਸ਼ਰ ਗਰੁੱਪ ਹੀ ਨੇ ਨਾ, ਇਹ ਆਪਣੀ ਉਨੀ ਕੁ ਟੈਕਟਿਕਸ ਦੇ ਨਾਲ ਹੀ ਆਪਣੀਆਂ ਮੰਗਾਂ ਨੂੰ ਮਨਵਾਉਣ ਦਾ ਜਾਂ ਮੰਗਾਂ ਦੇ ਉੱਪਰ ਫਾਇਦਾ ਲੈਣ ਦਾ ਓਨਾ ਕੁ ਹੀ ਕਰ ਸਕਦੇ ਨੇ, ਉਸ ਹੱਦ ਤੱਕ ਨੇ।
ਹੂੰ
ਕਿਸਾਨਾਂ ਨੂੰ ਹੁਣ ਇਹ ਹੈ ਵੀ ਜਿਹੜਾ ਪਿਛਲਾ ਜਿਹੜਾ ਵੱਡਾ ਅੰਦੋਲਨ ਚੱਲਿਆ ਸੀ ਉਹਦੇ ਚੋਂ ਮੰਗਾਂ ਮਨਾ ਲਈਆਂ ਸਰਕਾਰ ਤੋਂ, ਇੰਨਾ ਦਬਾਅ ਬਣ ਗਿਆ ਤੇ ਕਿਸਾਨਾਂ ਦੇ ਅੰਦਰ ਇੱਕ ਇਸ ਤਰ੍ਹਾਂ ਦਾ ਜਿਹੜੀ ਆਤਮ ਬਲਵਾਨੀ ਜਾਂ ਆਤਮ ਜਿਹੜਾ ਪ੍ਰਭਾਵ ਉਹਨਾਂ ਨੂੰ ਲੱਗਣ ਲੱਗ ਗਿਆ ਕਿ ਕਿਸਾਨਾਂ ਦਾ ਵੀ ਅਸੀਂ ਹਰੇਕ ਚੀਜ਼ ਮਨਵਾ ਸਕਦੇ ਹਾਂ, ਇਸ ਤਰ੍ਹਾਂ ਦੀ ਇਹ ਭਾਵਨਾ ਵੀ ਹੈ। ਇਹਦੇ ਤੋਂ ਸਰਕਾਰਾਂ ਵੀ ਚਾਹੁੰਦੀਆਂ ਨੇ ਵੀ ਕੁਛ ਨਾ ਕੁਛ ਅਸੀਂ ਇਹ ਇਹ ਇਸ ਦਾ ਵੈਕਿਊਮ ਕਿਧਰੇ ਪਾਸੇ ਹੋਰ ਕੱਢਿਆ ਜਾਵੇ। ਇਹ ਵੀ ਹੋ ਸਕਦਾ ਜਿਹੜਾ ਲੰਬਾ ਸੰਘਰਸ਼ ਚੱਲੇ ਜਾਂ ਹੋਰ ਚੱਲੇਗਾ, ਜਦੋਂ ਸ਼ੁਰੂ ਹੋਏਗਾ ਇਸ ਨੂੰ ਕੋਈ ਹੋਰ ਟਵਿਸਟ ਵੀ ਦੇ ਸਕਦੇ ਨੇ ਇਹਦੇ ਵਿੱਚ, ਕਿਸ ਤਰ੍ਹਾਂ ਦੀਆਂ ਜਿਹੜੀਆਂ Punjab ਦੇ ਵਿੱਚ ਜਿਵੇਂ ਵਾਪਰ ਰਿਹਾ ਜਿਹੜਾ ਵਰਤਾਰਾ ਧਾਰਮਿਕ ਪੱਖ ਤੇ ਵੀ ਹੈ ਤੇ ਸਮਾਜਿਕ ਪੱਖ ਦੇ ਵਿੱਚ ਵੀ ਹੈ, ਸਮਾਜਿਕ ਅਨਰੈਸਟ ਹੈ, ਪੋਲੀਟੀਕਲ ਪਾਰਟੀਆਂ ਦੇ ਵਿੱਚ ਆਪਣਾ ਏਡਾ ਵੱਡਾ ਤਣਾਅ ਹੈ, ਜਿਹੜੀ ਕਿ ਸਭ ਤੋਂ ਵੱਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੀ ਸੌ ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ, ਉਹ ਬੜੇ ਗੰਭੀਰ ਸੰਕਟ ਦੇ ਵਿੱਚੋਂ ਨਿਕਲ ਰਹੀ ਹੈ। ਤੇ ਇਸ ਤਰ੍ਹਾਂ ਦਾ ਜਿਹੜਾ Punjab ਦਾ ਜਿਹੜਾ ਟੋਟਲ ਪੋਲੀਟੀਕਲ ਸਿਨੈਰੀਓ ਹੈ, ਇਸ ਦੇ ਉੱਪਰ ਲੱਗਦਾ ਕਿ ਕਿ ਜਿਹੜੀ ਸਰਕਾਰ ਹੈ ਜਾਂ ਸਰਕਾਰੀ ਏਜੰਸੀਆਂ ਨੇ ਕੋਈ ਨਵਾਂ ਤਜਰਬਾ ਕਰਕੇ ਇਹ ਇਸ ਸੰਬੰਧ ਦੇ ਵਿੱਚ ਕੋਈ ਨਾ ਕੋਈ ਆਪਣੀ ਲਾਈਨ ਛੱਡਣਾ ਚਾਹ ਰਹੇ ਨੇ। ਤੇ ਇਹ ਅੰਦੋਲਨਾਂ ਦਾ ਜਿਹੜਾ ਦੌਰ ਹੈ ਇਹਦੇ ਵਿੱਚੋਂ ਵੀ ਕਾਫੀ ਕੁਝ ਸੋਚ ਵਿਚਾਰ ਕੇ ਜਾਂ ਸਮਝ ਕੇ ਸਾਹਮਣੇ ਆਏਗਾ। ਤੇ ਇਹ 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 ਜਿਹੜਾ ਚੱਲ ਰਿਹਾ, ਕਿਉਂਕਿ ਜੇਕਰ ਕਿਸਾਨਾਂ ਦਾ ਹੈਗਾ ਤਾਂ ਪਿਛਲੇ ਇੱਕ ਸਾਲ ਤੋਂ ਵੱਧ ਤੋਂ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਪਰ ਕਿਸਾਨ ਮੋਰਚਿਆਂ ਤੇ ਡਟੇ ਬੈਠੇ ਨੇ, ਉਹ ਐਸ ਕੇ ਐਮ ਗੈਰ ਸਿਆਸੀ ਦਾ ਚੱਲ ਰਿਹਾ ਤੇ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਤੇ ਬੈਠੇ ਨੇ। ਸਰਕਾਰਾਂ ਕਿਸ ਤਰ੍ਹਾਂ ਦਾ ਇਹਨਾਂ ਦੇ ਬਾਰੇ ਲੈਣਗੀਆਂ ਤੇ ਹੁਣ ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਤੇ ਕਿਸਾਨੀ ਨੂੰ ਆਪਣੀ ਹੋਂਦ ਬਚਾਉਣ ਦੇ ਲਈ ਮੋਰਚਿਆਂ ਦੇ ਰਾਹ ਪੈਣਾ ਪੈ ਰਿਹਾ, ਸੰਘਰਸ਼ ਕਰਨਾ ਪੈ ਰਿਹਾ, ਸੰਘਰਸ਼ ਤੋਂ ਬਿਨਾਂ ਉਹਨਾਂ ਦਾ ਗੁਜ਼ਾਰਾ ਨਹੀਂ ਜਾਪਦਾ।
ਹੂੰ ਜੀ ਜੀ ਬਿਲਕੁਲ, ਉਹ ਵੀ ਵੇਖਣ ਵਾਲੀ ਗੱਲ ਹੈ ਕਿ ਜਿਹੜੀ ਇਹ ਕਿਸਾਨ ਧਿਰ ਦੋ ਤਿੰਨ ਹਿੱਸਿਆਂ 'ਚ ਹੈ, ਉਹਨਾਂ 'ਚ ਜਿਹੜੀ ਏਕਤਾ ਦੀ ਗੱਲ ਚੱਲ ਰਹੀ ਹੈ ਉਹ ਕਦੋਂ ਸਿਰੇ ਚੜ੍ਹਦੀ ਹੈ, ਕਿ ਕਿਉਂਕਿ ਜਿੰਨਾ ਚਿਰ ਕਿਸਾਨੀ ਧਿਰ ਕਿਸਾਨ ਯੂਨੀਅਨਾਂ ਦੇ ਵਿੱਚ ਆਪਸੀ ਏਕਤਾ ਨਹੀਂ ਹੁੰਦੀ, ਓਨਾ ਚਿਰ ਖੈਰ ਸਰਕਾਰਾਂ ਵੀ ਉਸ ਕਦਰ ਮਾਮਲੇ ਨੂੰ ਨਹੀਂ ਗੌਰਦੀਆਂ।
ਜੀ
ਖੈਰ ਡਾਕਟਰ ਸਾਹਿਬ, Punjab ਦੇ ਵਿੱਚ ਸੋਸ਼ਲ ਮੀਡੀਆ ਪਲੇਟਫਾਰਮ ਜਾਂ ਵੱਡੇ ਜਿਹੜੇ ਇਲੈਕਟ੍ਰੋਨਿਕ ਚੈਨਲ ਨੇ, ਖਾਸ ਕਰਕੇ ਉਹਨਾਂ ਉੱਤੇ ਵੱਡੇ ਪੱਧਰ ਤੇ ਜਿਹੜੀ ਚਰਚਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੀ ਹੈ, ਇੰਨੀ ਦਿਨੀ ਵੱਡੇ ਪੱਧਰ ਉੱਤੇ ਚੱਲ ਰਹੀ ਹੈ। ਹਾਲਾਂਕਿ ਇਹ ਚਰਚਾ ਵਧੇਰੇ ਜਿਹੜਾ ਧੁਰਾ ਉਹ ਅਕਾਲੀ ਦਲ ਦੇ ਖਿਲਾਫ ਹੀ ਹੈ, ਨੈਗੇਟਿਵ ਜਿਹੜੀ ਹੈ ਅਪਰੋਚ ਇਹ ਸਾਰੇ ਮਾਮਲੇ ਦੇ ਵਿੱਚ ਨੈਗੇਟਿਵਿਟੀ ਦੇ ਨਾਲ ਜਿਹੜੀ ਚਰਚਾ ਹੈ, ਪਰ ਇੰਨੀ ਜ਼ਿਆਦਾ ਚਰਚਾ ਦੇ ਮਾਇਨੇ ਕੀ ਹੈ? ਹਾਲਾਂਕਿ ਅਕਾਲੀ ਦਲ ਦੇ ਕੋਲ ਇੰਨੀ ਦਿਨੀ ਇੱਕੋ ਇੱਕ ਮੈਂਬਰ ਪਾਰਲੀਮੈਂਟ ਹੈ ਤੇ ਇੱਕੋ ਇੱਕ ਕਹਿ ਸਕਦੇ ਹਾਂ ਕਿ ਵਿਧਾਇਕ ਹੈ। ਉਂਝ ਵਿਧਾਇਕ ਤਿੰਨ ਸਨ, ਇੱਕ ਪਾਰਟੀ ਛੱਡ ਗਿਆ, ਇੱਕ ਰੁੱਸਿਆ ਹੋਇਆ, ਕਹਿਣ ਦਾ ਭਾਵ ਕਿ ਮਨਪ੍ਰੀਤ ਸਿੰਘ ਇਆਲੀ ਨੂੰ ਆਪਾਂ ਰੁੱਸਿਆ ਹੋਇਆ ਦੀ ਕੈਟਾਗਰੀ 'ਚ ਰੱਖ ਸਕਦੇ ਹਾਂ। ਇੱਕੋ ਇੱਕ ਮਗਰ ਗਨੀਵ ਕੌਰ ਮਜੀਠੀਆ ਹੈ, ਜਿਹੜੀ ਮਜੀਠੀ ਹਲਕੇ ਤੋਂ ਨੇ ਜਿਹੜੇ ਐਮ ਐਲ ਏ।
ਸੁੰਗੜ ਸੁੰਗੜ ਕੇ ਪਾਰਟੀ ਬਹੁਤ ਛੋਟੇ ਦਾਇਰੇ ਦੇ ਵਿੱਚ, ਪਰ ਅਜਿਹੇ ਮਾਹੌਲ ਦੇ ਵਿੱਚ ਇੰਨੀ ਜ਼ਿਆਦਾ ਚਰਚਾ, ਇਹ ਚਰਚਾ ਦੇ ਕੀ ਮਾਇਨੇ ਆਪਾਂ ਕੀ ਮੰਨ ਸਕਦੇ ਹਾਂ, ਕੀ ਸੰਕੇਤ ਹੈ ਸਿਆਸੀ ਲਿਹਾਜ਼ ਉੱਤੇ, ਜੇਕਰ ਤੁਸੀਂ ਥੋੜਾ ਜਿਹਾ ਖੋਲੋ ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜੇ ਦੇਖਿਆ ਜਾਵੇ ਇਹ ਗੱਲ ਬਿਲਕੁਲ ਸਹੀ ਹੈ ਕਿ ਅਕਾਲੀ ਦਲ ਇੰਨਾ ਪੋਲੀਟੀਕਲੀ ਤੌਰ ਤੇ ਹਾਸ਼ੀਏ ਤੇ ਧੱਕਿਆ ਹੋਇਆ, ਪਰ ਮੀਡੀਆ ਦੀਆਂ ਸਭ ਤੋਂ ਵੱਧ ਸੁਰਖੀਆਂ ਬਟੋਰ ਰਿਹਾ। ਇਹ ਇਹਨਾਂ ਦਿਨਾਂ ਦੀਆਂ ਨਹੀਂ, ਪਿਛਲੇ ਲੰਬੇ ਸਮੇਂ ਤੋਂ ਜਦ ਤੋਂ ਅਕਾਲੀ ਦਲ ਦੇ ਵਿੱਚ ਆਪਸੀ ਦਫੇੜ ਜਾਂ ਸੁਧਾਰ ਲਹਿਰ ਨੇ ਹਮਲੇ ਕਰਨੇ ਸ਼ੁਰੂ ਕੀਤੇ ਨੇ ਜਾਂ ਇਹ ਹੈ, ਤੇ Punjab ਦੇ ਵਿੱਚ ਵੱਡੀਆਂ ਵੱਡੀਆਂ ਚੋਣਾਂ ਵੀ ਹੋਈਆਂ, ਉਪ ਚੋਣਾਂ ਵੀ ਹੋਈਆਂ, ਬਾਈ ਇਲੈਕਸ਼ਨ ਵੀ ਹੋਈਆਂ, ਪੰਚਾਇਤੀ ਇਲੈਕਸ਼ਨ ਵੀ ਹੋਈ ਔਰ ਸ਼ਹਿਰੀ ਖੇਤਰ ਦੇ ਵਿੱਚ ਮਿਊਨਿਸਪੈਲਿਟੀਆਂ ਦੇ ਚੋਣਾਂ ਵੀ ਹੋਈਆਂ, ਪਰੰਤੂ ਅਕਾਲੀ ਦਲ ਦਾ ਜਿਹੜਾ ਕਾਟੋ ਕਲੇਸ਼ ਹੈ ਉਹ ਆਪਣੀਆਂ ਸੁਰਖੀਆਂ ਜ਼ਰੂਰ ਲੈਂਦਾ ਰਿਹਾ। ਇਹ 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 ਬਿਲਕੁਲ ਠੀਕ ਹੈ ਤੇ ਲੈਂਦਾ ਵੀ, ਇਹਦੀ ਇਹਦੇ ਇਹਦਾ ਪ੍ਰਭਾਵ ਵੀ ਕੀ ਹੈ ਤੇ ਨੈਗੇਟਿਵਿਟੀ ਤੇ ਇਹਦੇ ਵਿੱਚੋਂ ਪੋਜ਼ੀਟਿਵ ਕੋਈ ਉਹ ਨਹੀਂ ਨਿਕਲਦਾ, ਸਿਰਫ ਅਕਾਲੀ ਦਲ ਦੀ ਜਿਹੜੀ ਨੈਗੇਟਿਵ। ਇਹ ਇਹ ਇਹਦੇ ਪਿੱਛੇ ਇਹ ਵੀ ਦੇਖਿਆ ਜਾ ਸਕਦਾ ਕਿਉਂਕਿ ਅਕਾਲੀ ਦਲ ਜਿਹੜਾ ਕਿ ਕਿਸਾਨੀ ਨੂੰ ਰਿਪਰੈਜ਼ੈਂਟ ਕਰਦਾ ਸੀ ਕਿਸੇ ਵੇਲੇ, ਕਿਸਾਨ ਜਥੇਬੰਦੀਆਂ ਦੇ ਹੋਂਦ ਚ ਆਉਣ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਹੀ ਕਿਸਾਨਾਂ ਦੀ ਬਾਂਹ ਫੜਦਾ ਸੀ ਤੇ ਕਿਸਾਨ ਹੀ ਇਹਨੂੰ ਆਪਣੀ ਪਾਰਟੀ ਵੀ ਕਹਿੰਦੇ ਸੀ। ਫਿਰ ਦੂਜੀ ਖੇਤਰੀ ਪਾਰਟੀ ਸੀ ਸ਼੍ਰੋਮਣੀ ਅਕਾਲੀ ਦਲ, ਜਿਹੜਾ ਕਿ Punjab ਦੇ ਮੰਗਾਂ ਦੇ ਪ੍ਰਤੀ, ਪਾਣੀਆਂ ਪ੍ਰਤੀ, Punjab ਦੀ ਭਾਸ਼ਾ ਪ੍ਰਤੀ ਜਿਹੜੀ ਗੱਲ ਕਰਦਾ ਸੀਗਾ ਤੇ ਆਪਣੇ ਸੰਘਰਸ਼ ਲਾਉਂਦਾ ਸੀ, ਵੱਡੇ ਮੋਰਚੇ ਲਾਏ ਨੇ, ਐਮਰਜੈਂਸੀ ਦੇ ਖਿਲਾਫ ਮੋਰਚਾ ਲਾਇਆ ਤੇ ਅਕਾਲੀ ਦਲ ਦਾ ਇਸ ਤਰ੍ਹਾਂ ਦਾ ਇਤਿਹਾਸ ਵੀ ਰਿਹਾ ਹੈਗਾ। ਅਕਾਲੀ ਇਹ ਦਲ ਨੇ ਬਹੁਤ ਸਾਰੀਆਂ ਕਈ ਅਜਿਹੀਆਂ ਪ੍ਰਾਪਤੀਆਂ ਵੀ ਕੀਤੀਆਂ ਨੇ ਜਿਹੜੀਆਂ ਕਿ ਪਹਿਲੀ ਵਾਰ ਹੋਈਆਂ ਨੇ, ਕਿਸਾਨਾਂ ਨੂੰ ਜਾਂ ਪੰਜਾਬੀਆਂ ਨੂੰ ਕਾਫੀ ਕੁਝ ਮਿਲਿਆ ਵੀ ਹੈ ਜਿਹੜੀ ਦੀ ਦੇਣ ਅਕਾਲੀ ਦਲ ਦੀ ਹੈ, ਅਕਾਲੀ ਦਲ ਦੀ ਹੈ। ਪਰੰਤੂ ਹੁਣ ਜਿਸ ਤਰ੍ਹਾਂ ਦਾ ਵਰਤਾਂਤ ਚੱਲ ਰਿਹਾ ਹੈ ਇਹ ਸਾਰਾ ਨੈਗੇਟਿਵ ਚੱਲ ਰਿਹਾ, ਇਹਦੇ ਪਿੱਛੇ ਕੋਈ ਨਾ ਕੋਈ ਤਾਕਤ ਵੀ ਹੋ ਸਕਦੀ ਹੈ, ਕੋਈ ਸ਼ਕਤੀ ਵੀ ਹੋ ਸਕਦੀ ਹੈ, ਕਿਉਂਕਿ Punjab ਦੇ ਜਿਹੜੇ ਮੇਨ ਮੁੱਦੇ ਨੇ, ਮੁੱਖ ਮੁੱਦੇ ਨੇ, ਉਹਨਾਂ ਤੋਂ ਤਾਂ ਧਿਆਨ ਹਟਾ ਕੇ ਇਸ ਵੱਲ ਕੇਂਦਰਿਤ ਕੀਤਾ ਗਿਆ ਸਿਰਫ ਅਕਾਲੀ ਦਲ ਦੀ ਲੜਾਈ ਦੇ ਉੱਪਰ, ਅਕਾਲੀ ਦਲ ਦੀਆਂ ਜਿਹੜੀਆਂ ਅੰਦਰਲੀਆਂ ਗਤੀਵਿਧੀਆਂ ਨੇ, ਅਕਾਲੀ ਦਲ ਬਾਰੇ ਜਾਂ ਅਕਾਲੀ ਲੀਡਰਸ਼ਿਪ ਦੇ ਉਹਦੇ ਬਾਰੇ ਖਬਰ ਜ਼ਰੂਰ ਆ ਰਹੀ ਹੈ, ਪਰੰਤੂ ਇਹਦਾ ਕੋਈ ਆਊਟਪੁੱਟ ਕੋਈ ਨਹੀਂ, ਜਦ ਕਿ ਦੂਸਰੇ ਬਹੁਤ ਸਾਰੇ ਗੰਭੀਰ ਮਸਲੇ ਨੇ ਉਹ ਪਿੱਛੇ ਚਲੇ ਗਏ, ਸਾਰੇ ਪਿੱਛੇ ਜਾ ਰਹੇ ਨੇ। ਇਹਦੇ ਪਿੱਛੇ ਇਹ ਲੱਗਦਾ ਕੋਈ ਗਿਣੀ ਮਿੱਥੀ ਤਰੀਕੇ ਦੇ ਨਾਲ ਇੱਕ ਅਜਿਹਾ ਵਰਤਾਂਤ ਸਿਰਜਿਆ ਜਾ ਰਿਹਾ ਤਾਂ ਜੋ ਆਮ ਪਬਲਿਕ ਨੂੰ, ਆਮ ਲੋਕਾਂ ਨੂੰ, ਜਿਹੜੇ ਅਕਾਲੀ ਦਲ ਦੇ ਹਿਤੈਸ਼ੀ ਜਾਂ ਪਿਆਰ ਕਰਨ ਵਾਲੇ ਨੇ, ਉਹਨਾਂ ਦੇ ਮਨਾਂ ਦੇ ਵਿੱਚ ਇਸ ਤਰ੍ਹਾਂ ਦਾ ਪ੍ਰਭਾਵ ਪਵੇ, ਤੇ ਜਾਂ ਇਹ ਵੀ ਹੁੰਦਾ ਬਈ ਲੋਕਾਂ ਦੇ ਵਿੱਚ ਉਨ ਭੰਬਲ ਭੂਸਾ ਪੈਦਾ ਕੀਤਾ ਜਾਵੇ, ਇਸ ਜਿਹੜੀ ਅਸਲੀ ਗੱਲ ਹੈ ਉਹ ਤੋਂ ਪਾਸੇ ਹਟ ਕੇ ਇਸ ਤਰ੍ਹਾਂ ਦਾ ਭੰਬਲ ਭੂਸਾ ਪੈਦਾ ਕਰਨ ਦੀ ਵੀ ਕੋਈ ਤਰਤੀਬ ਲੱਗਦੀ ਹੈ ਜਿਹੜੀ ਦੇ ਪਿੱਛੇ ਕੋਈ ਵੱਡੀ ਸ਼ਕਤੀ ਇਸ ਤਰ੍ਹਾਂ ਦੀ ਕਾਰਜਸ਼ੀਲ ਹੈ। ਇਹ ਵੀ ਸੋਚਣ ਵਾਲੀ ਗੱਲ ਹੈ।
ਹੂੰ ਹੂੰ ਇਹ ਵੀ ਮੰਨਿਆ ਜਾਂਦਾ ਡਾਕਟਰ ਸਾਹਿਬ, ਕਈ ਵਾਰੀ ਕੋਈ ਤਗੜਾ ਪਹਿਲਵਾਨ ਜੁੱਸੇ ਵਾਲਾ ਉਹ ਜੇਕਰ ਉਹਨੂੰ ਦੂਜਾ ਦਾਅ ਲਾ ਕੇ ਇੱਕ ਵਾਰੀ ਹੇਠਾਂ ਸੁੱਟ ਦੇਵੇ, ਉਹ ਹੇਠੋਂ ਦਾਬਾ ਮਾਰਦਾ ਵੀ ਖੜ ਜਾ, ਮੈਨੂੰ ਉੱਪਰ ਆ ਲੈਣ ਦੇ। ਅਜਿਹਾ ਵੀ ਕੁਝ ਮਾਮਲਾ ਹੈ ਕਿ ਅਕਾਲੀ ਦਲ ਦੇ ਜਿਹੜੇ ਸਿਆਸੀ ਜਿਹੜੇ ਅਗਲੇ ਸਮੇਂ ਪੈਰ ਅੱਗੇ ਵਧਣ ਦੇ ਸੰਕੇਤ ਤੋਂ ਡਰੋਂ ਜਿਹੜੀ ਇਹਦੀ ਚਰਚਾ ਜਿਹੜੀ ਨੈਗੇਟਿਵ ਵੱਲ ਵਧੇਰੇ ਫੋਕਸ ਹੋ ਗਈ ਹੈ। ਖੈਰ, ਕਈ ਤਰ੍ਹਾਂ ਦੇ ਮਾਅਨੇ ਹੈ, ਸਿਆਸਤ ਦੇ ਵਿੱਚ ਕੁਝ ਵੀ ਹੋ ਸਕਦਾ ਹੈ। ਅਕਾਲੀ ਦਲ ਨੇ ਵੀ ਲਗਾਤਾਰ ਦਸ ਸਾਲ ਰਾਜ ਵੀ ਕੀਤਾ, ਦੇਸ਼ ਦੀ ਨੰਬਰ ਦੋ ਸਭ ਤੋਂ ਪੁਰਾਣੀ ਪਾਰਟੀ ਕਾਂਗਰਸ ਤੋਂ, ਪਰ ਪਹਿਲੀ ਪਾਰਟੀ ਨੰਬਰ ਇੱਕ ਇਸ ਗੱਲੋਂ ਮੰਨਦੇ ਹਾਂ ਕਿ ਇਹ ਭਾਰਤੀਆਂ ਦੀ ਆਪਣੀ ਹੈ ਬਣਾਈ ਹੋਈ ਇਹ ਪਾਰਟੀ ਹੈ, ਕਾਂਗਰਸ ਵੀ ਕਿਸੇ ਅੰਗਰੇਜ਼ ਦੀ ਬਣੀ ਹੋਈ ਹੈ। ਖੈਰ, ਅਜਿਹੇ ਸਾਰੇ ਮਾਹੌਲ ਦੇ ਵਿੱਚ ਅਕਾਲੀ ਦਲ ਦਾ ਅਗਲੇ ਸਮੇਂ ਕੀ ਸਰਵਾਈਵ ਹੁੰਦਾ ਹੈ ਜਾਂ ਗੇਰ ਅਗਾਂਹ ਨੂੰ ਪੈਂਦਾ ਜਾਂ ਪਿਛਾਂਹ ਨੂੰ ਪੈਂਦਾ, ਇਹ ਵੀ ਇੱਕ ਵੱਡੇ ਪੱਧਰ ਉੱਤੇ ਚਰਚਾ ਹੈ। ਵਿਰੋਧੀ ਧਿਰਾਂ ਵੀ ਇਹ ਗੱਲ ਅਕਾਲੀ ਦਲ ਦੇ ਹੱਕ ਦੇ ਵਿੱਚ ਜਦੋਂ ਕਰਦੀਆਂ ਨੇ ਕਿ ਖੇਤਰੀ ਪਾਰਟੀ ਦੇ ਇਵਜ਼ ਅਕਾਲੀ ਦਲ ਦਾ ਵਜੂਦ ਰਹਿਣਾ ਜ਼ਰੂਰੀ ਹੈ। ਖੈਰ, ਕਈ ਪੱਖ ਨੇ ਜਿਹੜੇ ਹਾਂ ਪੱਖੀ ਨਾ ਪੱਖੀ, ਉਹ ਵੱਡੇ ਪੱਧਰ ਤੇ ਇੰਨੀ ਦਿਨੀ ਜਿਹੜੇ ਹੈ ਪਬਲਿਕ ਡੋਮੇਨ ਦੇ ਵਿੱਚ ਵੱਡੇ ਪੱਧਰ ਉੱਤੇ ਯਾਨੀ ਕਿ ਸਕਰੀਨ ਸੈੱਟ ਉੱਤੇ ਅਕਾਲੀ ਦਲ ਦੀ ਚਰਚਾ ਹੋਣੀ, ਇਹ ਇੱਕ ਆਪਣੇ ਆਪ ਦਾ ਵਿਸ਼ਾ ਵੀ ਹੈ। ਖੈਰ, ਦੂਜੇ ਬੰਨੇ ਅਕਾਲੀ ਦਲ ਵੱਡੇ ਸੰਕਟ ਦੇ ਵਿੱਚੋਂ ਵੀ ਹੈ। ਦੋ ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲਾ ਆਉਂਦਾ ਹੈ। ਅਕਾਲੀ ਦਲ ਸੰਬੰਧੀ ਮੰਨਿਆ ਜਾ ਰਿਹਾ ਸੀ ਕਿ ਕਈ ਮੋੜਾਂ ਤੋਂ ਬਾਅਦ ਇੱਕ ਸਾਰਥਕ ਲਾਈਨ ਦੇ ਵਿੱਚ ਪਵੇਗਾ, ਪਰੰਤੂ ਮਾਹੌਲ ਉਸ ਕਦਰ ਨਹੀਂ ਆਇਆ। ਹੁਣ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਅਕਾਲੀ ਦਲ ਦੇ ਖਿਲਾਫ ਧੂੰਆਂਧਾਰ ਪ੍ਰਚਾਰ ਸ਼ੁਰੂ ਕਰ ਦਿੱਤਾ। ਕਹਿਣ ਦਾ ਭਾਵ ਕਿ ਅਕਾਲੀ ਦਲ ਨੂੰ ਭਗੌੜਾ ਕਰਾਰ ਵੀ ਦਿੱਤਾ ਜਾ ਰਿਹਾ ਹੈ, ਅਕਾਲੀ ਦਲ ਦੀ ਭਰਤੀ ਨੂੰ ਬੋਗਸ ਕਰਾਰ ਵੀ ਕੀਤਾ ਜਾ ਰਿਹਾ ਹੈ। ਸਾਬਕਾ ਜਥੇਦਾਰ ਮੰਨ ਦੱਸਿਆ ਜਾਂਦਾ ਹੈ ਕਿ ਅਕਸਰ ਹੀ ਜਦੋਂ ਕਿਸੇ ਖਾਸ ਦੁਸ਼ਮਣ ਨੂੰ ਜੇਕਰ ਖੁੱਲ੍ਹਾ ਛੱਡ ਦਿਓ ਤਾਂ ਫਿਰ ਉਹ ਆਪਣੇ ਵੱਡੇ ਸਟੈਪ ਹੀ ਚੁੱਕੇਗਾ, ਵੱਡੇ ਕਦਮ। ਖੈਰ, ਜਦੋਂ ਤੋਂ ਫਾਰਗ ਕੀਤਾ ਗਿਆਨੀ ਹਰਪ੍ਰੀਤ ਸਿੰਘ ਨੂੰ ਐਸਜੀਪੀਸੀ ਨੇ, ਤਾਂ ਉਹ ਅਕਾਲੀ ਦਲ ਦੇ ਖਿਲਾਫ ਆਪਣੀ ਵੱਡੀ ਮੁਹਿੰਮ ਵਿੱਢਣ ਦੇ ਵਿੱਚ ਜ਼ਰੂਰ ਅੱਗੇ ਵਧਦੇ ਵਿਖਾਈ ਦੇ ਰਹੇ ਨੇ। ਅੱਜ ਦੇ ਉਹਨਾਂ ਦੇ ਪ੍ਰੋਗਰਾਮ ਜੇਕਰ ਦੇਖੀਏ, ਇੱਕ ਦਿਨ ਦੇ ਵਿੱਚ ਤਿੰਨ ਵੱਡੇ ਪ੍ਰੋਗਰਾਮ ਉਹਨਾਂ ਨੇ ਕੀਤੇ, ਜਿੱਥੇ ਚੌਂਕੀ ਮਾਨ ਸਿੰਘ ਦਾਖਾ ਦੇ ਕੋਲ, ਜਿੱਥੇ ਦੀਪ ਸਿੱਧੂ ਦੀ ਬਰਸੀ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਪਹੁੰਚਦੇ ਹੈ ਤੇ ਭਾਵੇਂ ਦੀਪ ਸਿੱਧੂ ਸੰਬੰਧੀ ਉਹਨਾਂ ਦਾ ਜਿਹੜਾ ਪ੍ਰਚਾਰ ਬੜਾ ਵੱਡੇ ਪੱਧਰ ਉੱਤੇ ਰਿਹਾ, ਪਰ ਨਾਲ ਹੀ ਉਹਨਾਂ ਨੇ ਇੱਕ ਤਰ੍ਹਾਂ ਅਸਿੱਧੇ ਤੌਰ ਤੇ ਬਾਦਲਾਂ ਦੇ ਖਿਲਾਫ ਵੀ ਵੱਡੇ ਪੱਧਰ ਉੱਤੇ ਪ੍ਰਚਾਰ ਦਾ ਜਿਹੜਾ ਸਿਰਾ ਰੱਖਿਆ। ਇਸ ਤਰ੍ਹਾਂ ਬੋਪਾਰਾਏ ਵਿਖੇ ਬਾਬਾ ਸੰਤ ਬਾਬਾ ਸੁੰਦਰ ਸਿੰਘ ਦੇ ਪ੍ਰੋਗਰਾਮ ਸੰਬੰਧੀ ਤੇ ਖੇੜੀ ਬੜਿੰਗਾ ਜਿਹੜੀ ਰਾਏਕੋਟ ਦੇ ਵਿੱਚ, ਉੱਥੇ ਅੱਜ ਗਿਆਨੀ ਹਰਪ੍ਰੀਤ ਸਿੰਘ ਦੇ ਪ੍ਰੋਗਰਾਮ ਸਨ, ਧੂੰਆਂਧਾਰ ਪ੍ਰਚਾਰ ਰਿਹਾ। ਦੱਸਿਆ ਜਾ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਸੁਧਾਰ ਧਿਰ ਅਗਲੇ ਦਿਨੀ ਗਿਆਨੀ ਹਰਪ੍ਰੀਤ ਸਿੰਘ ਦੇ ਦੋ ਦਰਜਨ ਦੇ ਕਰੀਬ ਪ੍ਰੋਗਰਾਮ ਤੈਅ ਕਰ ਰਹੀ ਹੈ। ਜਿੱਥੇ ਜਿੱਥੇ ਸੁਧਾਰ ਧਿਰ ਆਪਣੀ ਪਕੜ ਮਜ਼ਬੂਤ ਬਣਾਉਣ ਦੇ ਇਰਦ ਗਿਰਦ ਹੈ, ਉੱਥੇ ਗਿਆਨੀ ਹਰਪ੍ਰੀਤ ਸਿੰਘ ਨੂੰ ਸੱਦਿਆ ਜਾ ਰਿਹਾ।
ਡਾਕਟਰ ਸਾਹਿਬ, ਸਵਾਲ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਤੇ ਮੋਟੇ ਤੌਰ ਤੇ ਕਹਿ ਸਕਦੇ ਹਾਂ ਕਿ ਬਾਦਲਾਂ ਦੇ ਖਿਲਾਫ, ਹਾਲਾਂਕਿ ਪਰਮਜੀਤ ਸਿੰਘ ਸਰਨਾ ਜਿਹੜੇ ਅਕਾਲੀ ਆਗੂ ਨੇ, ਉਹਨਾਂ ਦਾ ਲੰਘੇ ਕੱਲ੍ਹ ਇੱਕ ਬਿਆਨ ਚੱਲ ਰਿਹਾ ਸੀ ਕਿ ਅਕਾਲੀ ਦਲ ਨੂੰ ਤੁਸੀਂ ਹੁਣ ਬਾਦਲ ਨਾ ਕਹੋ, ਸ਼੍ਰੋਮਣੀ ਅਕਾਲੀ ਦਲ ਹੈ। ਖੈਰ, ਪਰ ਪਛਾਣ ਉਹ ਬਾਦਲਾਂ ਦੇ ਨਾਲ ਹੀ ਜੁੜਦੀ ਹੈ। ਵੇਖਣਾ ਹੋਵੇਗਾ ਕਿ ਬਾਦਲਾਂ ਤੇ ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਹੁਣ ਸਿੱਧੇ ਤੌਰ ਤੇ ਲੜਾਈ ਸ਼ੁਰੂ ਹੋ ਗਈ ਹੈ, ਇਹਦੇ ਵਿੱਚ ਇਸ ਲੜਾਈ ਨੂੰ ਕਿਵੇਂ ਤੁਸੀਂ ਦੇਖਦੇ ਹੋ? ਅਕਾਲੀ ਹਲਕਿਆਂ ਦੇ ਵਿੱਚ ਇੱਕ ਡਰ ਵੀ ਜ਼ਰੂਰ ਵੇਖਣ ਨੂੰ ਮਿਲਿਆ, ਕਨਸੋ ਇਸ ਤਰ੍ਹਾਂ ਦੀ ਆਈ ਹੈ ਕਿ ਦੋ ਹਜ਼ਾਰ ਦੋ ਦੇ ਵਿੱਚ ਅਕਾਲੀ ਦਲ ਕਾਫੀ ਮਜ਼ਬੂਤ ਦ੍ਰਿਸ਼ ਦੇ ਵਿੱਚ ਸੀ। ਜਦੋਂ ਪੰਥ ਰਤਨ ਸਵਰਗੀ ਗੁਰਚਰਨ ਸਿੰਘ ਟੌਹੜਾ ਤੇ ਬਾਦਲ ਦਰਮਿਆਨ ਅਣਬਣ ਹੁੰਦੀ ਹੈ ਤਾਂ ਟੌਹੜਾ ਸਾਹਿਬ ਨੇ ਅਕਾਲੀ ਦਲ ਨੂੰ ਮੂਧੇ ਮੂੰਹ ਸੁੱਟ ਦਿੱਤਾ ਸੀ ਆਪਣੀ ਇੱਕ ਨਵੀਂ ਪਾਰਟੀ ਕਾਇਮ ਕਰਕੇ। ਹੁਣ ਗਿਆਨੀ ਹਰਪ੍ਰੀਤ ਸਿੰਘ ਵੀ ਇੱਕ ਨਵੀਂ ਪਾਰਟੀ ਵੱਲ ਵੱਧ ਅੱਗੇ ਵੱਧਦੇ ਵਿਖਾਈ ਦੇ ਰਹੇ ਨੇ। ਹੁਣ ਇਹ ਗੱਲ ਵੱਖਰੀ ਹੈ ਕਿ ਅਠਾਰਾਂ ਫਰਵਰੀ ਨੂੰ ਪਟਿਆਲੇ ਦੇ ਵਿੱਚ ਸਰਜੀਤ ਸਿੰਘ ਰੱਖੜਾ ਸਾਬਕਾ ਮੰਤਰੀ ਦੇ ਘਰ ਸੁਧਾਰ ਧਿਰ ਦੀ ਬੈਠਕ ਹੈ, ਉਹਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਸਿਆਸੀ ਵਜੂਦ ਸਾਹਮਣੇ ਆਏਗਾ। ਪਰ ਜਿਹੜਾ ਹੁਣ ਸਵਾਲ ਹੈ, ਗਿਆਨੀ ਹਰਪ੍ਰੀਤ ਸਿੰਘ ਕਿੰਨਾ ਕੁ ਡੈਂਟ ਪਾਉਣ ਦੇ ਵਿੱਚ ਸਮਰੱਥ ਹੋਣਗੇ ਅਗਲੇ ਸਮੇਂ, ਕਿੰਨਾ ਕੁ ਇਹ ਜਿਹੜੀ ਕਨਸੋ ਹੈ ਕਿ ਅਕਾਲੀ ਹਲਕਿਆਂ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦਾ ਡਰ ਬਣਨ ਲੱਗਿਆ ਗਿਆਨੀ ਹਰਪ੍ਰੀਤ ਸਿੰਘ ਦੇ ਧੂੰਆਂਧਾਰ ਪ੍ਰਚਾਰ ਤੋਂ? ਜੀ ਡਾਕਟਰ ਸਾਹਿਬ।
ਪਿੰਡਰ ਸਾਹਿਬ, ਦੇਖੋ, ਜਿਸ ਤਰ੍ਹਾਂ ਕਿ ਅਕਾਲੀ ਦਲ ਦਾ ਸਿਧਾਂਤਕ ਪੱਖ ਦੇ ਵਿੱਚ ਮੰਨਣਾ ਹੈ ਕਿ ਉਹ ਧਰਮ ਧਰਮ ਤੇ ਤੇ ਰਾਜਨੀਤੀ ਦਾ ਸੁਮੇਲ ਹੈ। ਜਿਸ ਤਰ੍ਹਾਂ ਕਿ ਆਮ ਹੀ ਆਉਂਦਾ ਵੀ ਧਰਮ ਬਿਨਾਂ ਨਹੀਂ ਰਾਜ ਚੱਲੇ ਹੈ, ਰਾਜ ਬਿਨਾਂ ਨਹੀਂ ਧਰਮ ਚੱਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਦਲੇ ਮਲੇ ਹੈ। ਤੇ ਇਸ ਤਰ੍ਹਾਂ ਦਾ ਮਤਲਬ ਇਹ ਹੈ ਵੀ ਅਕਾਲੀ ਰਾਜਨੀਤੀ ਨੂੰ ਧਰਮ ਤੇ ਰਾਜਨੀਤੀ ਦਾ ਸੁਮੇਲ ਜਿਸ ਤਰ੍ਹਾਂ ਹੈਗਾ, ਤੇ ਉਸ ਸੰਬੰਧ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਪਿਛਲੇ ਸਮੇਂ ਤੋਂ ਆਪਣੇ ਵਕਤ ਬੇਵਕਤ ਜਿਸ ਤਰ੍ਹਾਂ ਵੀ ਕਈ ਵਾਰ ਉਹਨਾਂ ਦੇ ਕਿਸੇ ਸਮਾਗਮ ਦੇ ਉੱਪਰ ਜਾਂ ਕਿਸੇ ਹੋਰ ਤਰ੍ਹਾਂ ਦੇ ਉਹਨਾਂ ਦੀਆਂ ਜਿਸ ਤਰ੍ਹਾਂ ਦੀਆਂ ਸਪੀਚ ਆਉਂਦੀਆਂ ਹੁੰਦੀਆਂ ਸੀ, ਉਹਦੇ ਵਿੱਚੋਂ ਕਾਫੀ ਉਹਨਾਂ ਦਾ ਪ੍ਰਭਾਵ ਝਲਕਦਾ ਸੀਗਾ, ਰਾਜਨੀਤਿਕ ਪ੍ਰਭਾਵ ਵੀ। ਪਰੰਤੂ ਹੁਣ ਜਦ ਕਿ ਉਹਨਾਂ ਨੂੰ ਜਥੇਦਾਰੀ ਤੋਂ ਹਟਾ ਦਿੱਤਾ ਗਿਆ ਤੇ ਉਹਨਾਂ ਨੂੰ ਇੱਕ ਇਸ ਢੰਗ ਦੇ ਨਾਲ ਜਲੀਲ ਕਰਕੇ ਹਟਾਇਆ ਜਿਸ ਦਾ ਕਿ ਲਾਜ਼ਮੀ ਹੈ ਉਹਨਾਂ ਦੇ ਪ੍ਰਤੀ ਰੋਸ ਉਪਜਣਾ ਤਾਂ ਤਾਂ ਲੱਗਦਾ ਹੀ ਹੈ ਨਾ ਜੀ, ਜਿਸ ਤਰ੍ਹਾਂ ਉਹਨਾਂ ਨੂੰ ਹਟਾਇਆ ਗਿਆ, ਜਿਸ ਤਰ੍ਹਾਂ ਉਹਨਾਂ ਦੇ ਪ੍ਰਤੀ ਇੱਕ ਮੁਹਿੰਮ ਚਲਾਈ ਗਈ, ਕਿਉਂਕਿ ਪੰਦਰਾਂ ਅਕਤੂਬਰ ਤੱਕ ਉਹ ਬਿਲਕੁਲ ਪੰਥ ਦੇ ਲਈ ਬਹੁਤ ਵੱਡੇ ਉਪਯੋਗੀ ਸਨ।
ਹੂੰ ਜੀ ਜੀ ਬਿਲਕੁਲ।
ਸ਼੍ਰੋਮਣੀ ਅਕਾਲੀ ਦਲ ਵੀ ਬਹੁਤ ਉਹਨਾਂ ਨੂੰ ਮੰਨ ਰਹੀ ਸੀ। ਸੋਲਾਂ ਅਕਤੂਬਰ ਨੂੰ ਜਦੋਂ ਅਸਤੀਫਾ ਦਿੱਤਾ ਤਾਂ ਉਦੋਂ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਾ ਕੇ ਉਹਨਾਂ ਨੂੰ ਕਹਿੰਦੇ ਨੇ ਵੀ ਨਹੀਂ, ਅਸਤੀਫਾ ਨਹੀਂ ਦੇਣਾ, ਤੁਸੀਂ ਬਹੁਤ ਹੋ। ਪਰ ਥੋੜੇ ਸਮੇਂ ਤੋਂ ਬਾਅਦ ਦੋ ਦੋ ਦਸੰਬਰ ਦੇ ਫੈਸਲੇ ਤੋਂ ਬਾਅਦ ਉਹਨਾਂ ਦੇ ਖਿਲਾਫ ਇੱਕ ਇਸ ਤਰ੍ਹਾਂ ਦੀ ਮੁਹਿੰਮ ਚਲਾ ਦਿੱਤੀ ਗਈ ਤੇ ਉਹਨਾਂ ਨੂੰ ਜਲੀਲ ਕਰਕੇ ਜਥੇਦਾਰੀ ਤੋਂ ਫਾਰਗ ਕੀਤਾ ਗਿਆ। ਇਸ ਕਰਕੇ ਲਾਜ਼ਮੀ ਉਹਨਾਂ ਦੇ ਅੰਦਰ ਰੋਸ ਦਾ ਉਪਜਣਾ। ਦੂਸਰੀ ਗੱਲ, ਗਿਆਨੀ ਹਰਪ੍ਰੀਤ ਸਿੰਘ ਸਟੇਜ ਦੇ ਧਨੀ ਨੇ, ਕਥਾਵਾਚਕ ਰਹੇ ਨੇ ਪੁਰਾਣੇ ਤੇ ਉਹਨਾਂ ਨੂੰ ਇਤਿਹਾਸਕ ਪ੍ਰਮਾਣ ਤੇ ਸਟੇਜ ਦੇ ਉੱਪਰ ਆਪਣੀ ਗੱਲ ਕਹਿਣ ਦਾ ਤਰੀਕਾ ਤੇ ਇਸ ਪੱਖੋਂ ਤਾਂ ਉਹ ਮਾਹਰ ਨੇ, ਮਹਾਰਤ ਨੇ, ਲੋਕਾਂ ਨੂੰ ਪ੍ਰਭਾਵਿਤ ਕਰਨ ਦੀ ਉਹਨਾਂ ਦੇ ਵਿੱਚ ਸ਼ਕਤੀ ਹੈ ਇਸ ਪੱਖ ਦੇ ਵਿੱਚੋਂ, ਜਿਹੜੀ ਕਿ ਆਮ ਤੌਰ ਤੇ ਜਿਸੇ ਕਿਸੇ ਵੇਲੇ ਪਹਿਲਾਂ ਜਿਹੜੇ ਅਕਾਲੀ ਲੀਡਰਸ਼ਿਪ ਵੀ ਹੁੰਦੀ ਸੀ, ਚਾਹੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਸੀ, ਉਹ ਸਟੇਜ ਦੇ ਧਨੀ ਸਨ ਤੇ ਉਹਨਾਂ ਨੂੰ ਬੋਲਣ ਦਾ, ਉਹਨਾਂ ਨੂੰ ਲੋਕਾਂ ਨੂੰ ਪ੍ਰਭਾਵਿਤ ਕਰਨ ਦੀ ਸ਼ਕਤੀ ਹੁੰਦੀ ਸੀ। ਪਰੰਤੂ ਹੁਣ ਦੀ ਜਿਹੜੀ ਨਵੀਂ ਲੀਡਰਸ਼ਿਪ ਆ ਰਹੀ ਹੈ, ਉਹਨਾਂ ਦੇ ਵਿੱਚ ਉਸ ਤਰ੍ਹਾਂ ਦੀਆਂ ਪ੍ਰਭਾਵ ਨਹੀਂ ਬਣ ਰਿਹਾ। ਬੇਸ਼ੱਕ ਸਾਧਨ ਬੜੇ ਨੇ, ਬੜਾ ਕੁਝ ਹੈਗਾ, I T cell ਵੀ ਬਣੇ ਹੋਏ ਨੇ ਕਿ ਬਹੁਤ ਕੁਝ ਹੈ, ਪਰੰਤੂ ਹੁਣ ਜਿਸ ਤਰ੍ਹਾਂ ਜਿਵੇਂ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਲਗਾਤਾਰ, ਜਿਵੇਂ ਤੁਸੀਂ ਦੱਸਿਆ ਕਿ ਤਿੰਨ ਪ੍ਰੋਗਰਾਮ ਸੀ ਤੇ ਹੁਣ ਬਾਰਾਂ ਪ੍ਰੋਗਰਾਮ ਤੋਂ ਹੋਰ ਵੀ ਉਹਨਾਂ ਦੇ ਨਿਸ਼ਚਿਤ ਕੀਤੇ ਗਏ ਨੇ, ਤੇ ਉਹਨਾਂ ਦੇ ਪਿੱਛੇ ਲਾਜ਼ਮੀ ਹੈ ਕਿ ਇਸ ਤਰ੍ਹਾਂ ਦੀਆਂ ਸ਼ਕਤੀਆਂ ਕੇਂਦਰਿਤ ਹੋ ਰਹੀਆਂ ਨੇ, ਇਕੱਠੀਆਂ ਹੋ ਰਹੀਆਂ ਨੇ, ਤੇ ਉਹਨਾਂ ਦਾ I T cell ਵੀ ਬਣੇਗਾ ਤੇ ਉਹਨਾਂ ਦੀ ਜਿਹੜੀ ਆਵਾਜ਼ ਹੈ, ਜੋ ਪ੍ਰਭਾਵ ਹੈ, ਉਹ ਲਾਜ਼ਮੀ ਉਹ ਹਮਲਾ ਕਰਨਗੇ ਤੇ ਇਹਦੇ ਨਾਲ ਸਾਰੀਆਂ ਧਿਰਾਂ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉੱਪਰ ਹਮਲਾ ਕਰਨਗੇ। ਇੱਕ ਉਹਨਾਂ ਨੇ ਜਿਹੜਾ ਬਰਤਾਂਤ ਸਿਰਜ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਭਗੌੜਾ ਦਲ ਬਣ ਗਿਆ, ਅਕਾਲ ਤਖਤ ਤੋਂ ਭਗੌੜਾ, ਅਕਾਲ ਤਖਤ ਦੀ ਸੋਵਰਨਟੀ ਨੂੰ ਚੈਲੰਜ ਕਰ ਰਿਹਾ, ਅਕਾਲ ਤਖਤ ਤੋਂ ਭੱਜੇ। ਹੁਣ ਅਕਾਲੀ ਦਲ ਦੀ ਵੀ ਤਾਂ ਇੱਕ ਮਜਬੂਰੀ ਹੈ ਨਾ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਸ਼੍ਰੋਮਣੀ ਅਕਾਲੀ ਦਲ ਦੇ ਸ਼੍ਰੋਮ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਪੇਸ਼ ਹੋਏ ਸਨ ਤੇ ਉਹਨਾਂ ਨੇ ਸਾਰਾ ਕੁਝ ਆਪਣੀ ਝੋਲੀ 'ਚ ਪਵਾਇਆ ਸੀ ਤੇ ਆਪ ਮੰਨਿਆ ਸੀ। ਤੇ ਹੁਣ ਇਸ ਤਰ੍ਹਾਂ ਦਾ ਜਦੋਂ ਟਕਰਾਅ ਆਉਣਾ ਤਾਂ ਇਹਦੇ ਵਿੱਚ ਲਾਜ਼ਮੀ ਹੈ ਤੇ ਇਸ ਤਰ੍ਹਾਂ ਦਾ ਧੂੰਆਂਧਾਰ ਪ੍ਰਚਾਰ ਕਰ ਰਹੇ ਨੇ ਤੇ ਜਿਹੜੀਆਂ ਗਰਮ ਧਿਰਾਂ ਨੇ, ਯੂਥ ਹੈ, ਨੌਜਵਾਨ ਨੂੰ ਜਿਹੜਾ ਅਪੀਲ ਕਰੂਗਾ ਤੇ ਨੌਜਵਾਨਾਂ ਦੇ ਵਿੱਚ ਜਿਹੜਾ ਉਹਨਾਂ ਦੇ ਖੂਨ ਨੂੰ ਗਰਮਾ ਜਾਊਗਾ, ਲਾਜ਼ਮੀ ਹੈ ਇਹਦੇ ਅਸਰ ਪੈਣਾ ਹੀ ਪੈਣਾ ਹੈਗਾ। ਕਿਉਂਕਿ ਪਿਛਲੇ ਸਮੇਂ ਦੇ ਵਿੱਚ ਵੀ ਆਪਾਂ ਜਦੋਂ ਦੇਖਦੇ ਹਾਂ Punjab ਦੇ ਵਿੱਚ ਇਸ ਤਰ੍ਹਾਂ ਦੀ ਜਦੋਂ ਪ੍ਰਸਥਿਤੀਆਂ ਆਉਂਦੀਆਂ ਰਹੀਆਂ ਨੇ, ਉਸ ਵੇਲੇ ਵੀ ਜਿਵੇਂ ਕਿ ਨੜਿਨਵੇਂ ਦੀ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਸੀ, ਉਹ ਉਸ ਵੇਲੇ ਵੀ ਕਾਫੀ ਕੁਝ ਇਸ ਤਰ੍ਹਾਂ ਦਾ ਲੋਕਾਂ ਦਾ ਜਿਹੜਾ ਰੋਸ ਹੈ, ਉਹਨੂੰ ਇੱਕ ਦਿਸ਼ਾ ਦੇਣ ਦੇ ਵਿੱਚ ਜਿਹੜੇ ਜਿਹੜੇ ਕਾਮਯਾਬ ਹੋ ਜਾਂਦੇ ਨੇ, ਉਹਦਾ ਫਰਕ ਤਾਂ ਪੈਣਾ ਹੈਗਾ। ਹੁਣ ਗਿਆਨੀ ਹਰਪ੍ਰੀਤ ਸਿੰਘ ਦੇ ਪਿੱਛੇ ਜਿਸ ਤਰ੍ਹਾਂ ਕਿ ਸੁਧਾਰ ਲਹਿਰ ਵਾਲੇ ਜਾਂ ਦੀਪ ਸਿੱਧੂ ਦੇ ਜਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਸ਼੍ਰੋਮਣੀ ਅਕਾਲੀ ਦਲ ਵਾਰਸ Punjab ਦੇ ਉਹ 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 ਉਹਨਾਂ ਨੂੰ ਪਲੇਟਫਾਰਮ ਮੁਹੱਈਆ ਕਰਾ ਰਹੇ ਨੇ ਜਿੱਥੇ ਕਿ ਇਕੱਠ ਹੋਏਗਾ, ਭੀੜਾਂ ਹੋਣਗੀਆਂ, ਇਕੱਠੀਆਂ ਹੋਣਗੀਆਂ ਤੇ ਲਾਜ਼ਮੀ ਆ ਉਸ ਤਰ੍ਹਾਂ ਦਾ ਇੱਕ ਨਵੇਂ ਪੱਖ ਤੋਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਹਮਲਾਵਰ ਵਰਤਾਂਤ ਸਿਰਜਿਆ ਜਾਏ ਜਾਵੇਗਾ, ਜਿਹਦੇ ਡਿਫੈਂਸ ਦੇ ਵਿੱਚ ਅਕਾਲੀ ਦਲ ਨੂੰ ਆਉਣਾ ਪਏਗਾ ਆਪਣੇ ਆਪ ਨੂੰ। ਕਿਉਂਕਿ ਹੁਣ ਜਿਹੜੀਆਂ ਪ੍ਰਸਥਿਤੀਆਂ ਇਹ ਵੀ ਨੇ, ਜਿਵੇਂ ਤੁਸੀਂ ਦੱਸਿਆ ਕਿ ਅਕਾਲੀ ਦਲ ਦੇ ਪਾਸ ਇੱਕ ਐਮ ਐਲ ਏ ਤੇ ਇੱਕ ਐਮ ਪੀ ਹੈ ਤੇ ਸਰਕਾਰ ਕੇਂਦਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਹੈ, Punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਹਾਲੇ ਕੁਛ ਭਵਿੱਖ ਦਿਸ ਨਹੀਂ ਰਿਹਾ। ਇਹੋ ਜਿਹੀ ਪ੍ਰਸਥਿਤੀ ਦੇ ਵਿੱਚ ਬੜਾ ਔਖਾ ਹੈਗਾ ਜਿਹੜੀ ਕਿ ਲੜਾਈ ਜੇ ਤੋਂ ਤਿੱਖੀ ਹੋਣੀ ਹੈ, ਬਹੁਤ ਜ਼ਿਆਦਾ ਦਬਾਅ ਬਣਨਾ, ਤੇ ਇਹਦੇ ਵਿੱਚੋਂ ਯੂਥ ਨੂੰ ਜਿਹੜਾ ਨੌਜਵਾਨ ਜਿਹੜਾ ਕਿ ਬਹੁਤ ਹੀ ਜ਼ਿਆਦਾ ਭਾਵੁਕ ਕਿਸਮ ਦੀ ਆਪਾਂ ਕਹੀਏ ਨੌਜਵਾਨਾਂ ਨੇ ਹੀ ਜਥੇਬੰਦੀਆਂ ਨੂੰ ਚਲਾਉਣਾ ਜਾਂ ਦੇਸ਼ ਦੇ ਵਿੱਚ ਜਿਸ ਤਰ੍ਹਾਂ ਦੀ ਵੀ ਰਾਜਨੀਤਿਕ ਹੁੰਦੀ ਹੈ, ਉਸ ਨੂੰ ਸੈੱਟ ਕਰਨ ਦੇ ਵਿੱਚ, ਜਿਵੇਂ ਕਿ ਆਪਾਂ ਹੁਣ ਆਪਣੇ ਗੁਆਂਢੀ ਮੁਲਕਾਂ ਦੇ ਵੀ ਦੇਖੀਏ, ਉੱਥੇ ਵੀ ਯੂਥ ਹੀ ਕਰ ਰਹੇ ਨੇਗੇ।
e-Mission Punjabi.